ਅਨਾਰ ਦੀ ਮਰਦੁੱਲਾ ਕਿਸਮ ਦਾ ਇਹ ਬੂਟਾ ਲਗਭਗ ਆਪਾਂ ਜਿਹੜਾ ਹੁਣ ਤੋਂ 10 ਮਹੀਨੇ ਪਹਿਲਾਂ ਲਾਇਆ ਸੀ, ਦਸੰਬਰ ਦੇ ਦੌਰਾਨ ਲਾਇਆ ਸੀਗਾ ਪਿਛਲੇ ਸਾਲ, ਤੇ ਇਹ 10 ਮਹੀਨਿਆਂ ਦੇ ਵਿੱਚ ਵਧੀਆ ਗਰੋਥ ਇਸ ਬੂਟੇ ਨੇ ਕੀਤੀ ਹੈਗੀ। ਥੋੜ੍ਹਾ ਬਹੁਤਾ ਫਲ ਵੀ ਜਿਹੜਾ ਇਹਨੇ ਚੱਕਿਆ ਸੀਗਾ ਤੇ ਹੁਣ ਵੀ ਇਹਦੇ ਉੱਪਰ ਫਲ ਆ ਰਿਹਾ ਹੈਗਾ। ਅਨਾਰ ਦੇ ਬੂਟੇ ਦੀ ਚੰਗੀ ਸ਼ੇਪ ਬਣਾਉਣ ਦੇ ਲਈ ਤੁਸੀਂ ਦਸੰਬਰ ਦੇ ਦੌਰਾਨ ਹੀ ਇਹਦੀ ਕਟਿੰਗ ਕਰਨੀ ਹੈਗੀ। ਜਿਹੜੀਆਂ ਟਾਹਣੀਆਂ ਥੱਲੇ ਨੇੜੇ ਨੇਗੀਆਂ, ਜਾਣੀ ਕਿ ਇਸ ਜਗ੍ਹਾ ਦੇ ਨੇੜੇ ਹੋਣਗੀਆਂ, ਉਹਨਾਂ ਨੂੰ ਤੁਸੀਂ ਕੱਟ ਦੇਣਾ ਹੈਗਾ, ਜਿਵੇਂ ਕਿ ਆਹ ਟਾਹਣੀਆਂ ਨੇਗੀਆਂ, ਕਿਉਂਕਿ ਇਹਨਾਂ ਨੇ ਮੁੜ ਕੇ ਥੱਲੇ ਲੱਗ ਕੇ ਫੰਗਸ ਬੂਟੇ ਦੇ ਉੱਪਰ ਜਿਹੜੀ ਹਮਲਾ ਕਰ ਦਿੰਦੀ ਹੈ ਜੇਕਰ ਇਹ ਮਿੱਟੀ ਦੇ ਵਿੱਚ ਲੱਗਦੀਆਂ ਰਹਿਣ। ਬੂਟੇ ਦਾ ਕੁਛ ਕੁ ਤਣਾ ਜਿਹੜਾ ਇਸ ਤਰ੍ਹਾਂ ਤੁਸੀਂ ਨੰਗਾ ਰੱਖ ਕੇ ਉਦੋਂ ਬਾਅਦ ਤੁਸੀਂ ਸ਼ੇਪ ਬਣਾਉਣੀ ਹੈ। ਜਿਹੜੀਆਂ ਮੰਨ ਲਓ ਵੀ ਕ੍ਰੋਸ ਕਰਦੀਆਂ ਨੇ ਟਾਹਣੀਆਂ ਇੱਕ ਦੂਜੇ ਨੂੰ ਜਾਂ ਸੁੱਕੀਆਂ ਟਾਹਣੀਆਂ ਨੇਗੀਆਂ, ਉਹਨਾਂ ਨੂੰ ਤੁਸੀਂ ਦਸੰਬਰ ਦੇ ਦੌਰਾਨ ਲਾਹ ਦੇਣਾ ਹੈਗਾ ਤੇ ਕ੍ਰੋਸਿੰਗ ਟਾਹਣੀਆਂ ਨੂੰ ਲਾਹ ਕੇ ਇੱਕ ਚੰਗੀ ਛਤਰੀ ਜਿਹੜੀ ਬਣਾ ਦੇਣੀ ਹੈ। ਜਿਹੜੀ ਟਾਹਣੀ ਥੱਲੇ ਨੂੰ ਜਾਂਦੀ ਹੈ, ਜਿਵੇਂ ਆਹ ਜਾ ਰਹੀ ਹੈ, ਇਸ ਤਰ੍ਹਾਂ ਦੀਆਂ ਟਾਹਣੀਆਂ ਤੁਸੀਂ ਜਿਹੜੀਆਂ ਕੱਟ ਦੇਣੀਆਂ ਨੇ ਜੀ। ਬਾਕੀ ਕਟਿੰਗ ਦੌਰਾਨ ਵੀਡੀਓ ਬਣਾ ਕੇ ਤੁਹਾਨੂੰ ਜਿਹੜੀ ਇਹਦੇ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਜਾਊਗੀ। ਧੰਨਵਾਦ ਜੀ।